ਅੰਮ੍ਰਿਤਸਰ ਵਿੱਚ ਅੱਜ 7:30 ਵਜੇ ਦੇ ਕਰੀਬ ਸਵੇਰੇ ਉਸ ਵੇਲੇ ਸਨਸਨੀ ਫੈਲ ਜਾਂਦੀ ਹੈ ਜਦੋਂ ਇੱਕ NRI ਪਰਿਵਾਰ ਦੇ ਉੱਪਰ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਮਾਮਲਾ ਕਾਫੀ ਗੰਭੀਰ ਹੈ ਕਿਉਂਕਿ ਪੰਜਾਬ ਦੀ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਇਸ ਵੇਲੇ ਕਾਫੀ ਖਰਾਬ ਨਜ਼ਰ ਆ ਰਹੀ ਹੈ। ਗੱਲ ਕਰ ਲੈਂਦੇ ਹਾਂ ਪਰਿਵਾਰ ਨਾਲ, ਕੀ ਹਾਲਾਤ ਸੀ ਉਸ ਵੇਲੇ, ਕਿੰਨੇ ਵਜੇ ਦਾ ਸਮਾਂ ਸੀ ਔਰ ਕੀ ਕਹਿਣਾ ਚਾਹੁੰਦੇ ਨੇ ਪਰਿਵਾਰ ਦੇ ਲੋਕ। ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਜੀ।
ਲਖਵਿੰਦਰ ਜੀ, ਕੀ ਕਹਿਣਾ ਚਾਹੋਗੇ, ਕੀ ਘਟਨਾ ਵਾਪਰੀ ਹੈ ਔਰ ਸਵੇਰੇ ਕਿੰਨੇ ਵਜੇ ਦਾ ਸਮਾਂ ਸੀਗਾ, ਕੀ ਕਹਿਣਾ ਚਾਹੋਗੇ?
ਇਹ ਸਮਾਂ ਸਵੇਰੇ 7:15 ਵਜੇ ਦਾ ਸੀ ਜੀ। ਉਹ ਜਿੰਮ ਚੱਲਿਆ ਸੀ, ਇੰਨੇ ਚਿਰ ਨੂੰ ਦੋ ਹੀ ਅਚਨਚੇਤ ਬੰਦੇ ਆਣ ਕੇ ਘਰ ਆਣ ਵੜੇ ਤੇ ਬਾਅਦ 'ਚ ਉਹਨਾਂ ਨੇ ਇਹਨੂੰ ਥੋੜ੍ਹੀ ਬਹੁਤੀ ਗੱਲਬਾਤ ਕੀਤੀ ਹੈ, ਗੱਡੀ ਬਾਰੇ ਪੁੱਛਣ ਲੱਗ ਪਏ ਆ। ਗੱਡੀ ਬਾਰੇ ਪੁੱਛਦੇ ਪੁੱਛਦੇ ਉਹਨਾਂ ਨੇ ਆਪਣੇ ਹਥਿਆਰ ਕੱਢ ਕੇ ਤੇ ਇਹਨੂੰ ਲਾ ਕੇ ਮਗਰ ਇਹਦੇ ਤੇ ਇਹਨੂੰ ਅੰਦਰ ਲੈ ਗਏ ਆ ਜੀ। ਉੱਥੇ ਜਾ ਕੇ ਇਹਨਾਂ ਨੇ ਅੰਦਰ ਜਾਂਦੇ ਹੀ ਪਰਿਵਾਰ ਨੂੰ ਪਹਿਲਾਂ ਦਬਕਾ ਮਾਰਿਆ ਆ ਤੇ ਬਾਅਦ 'ਚ ਫਿਰ ਜਾਂਦੇ ਉਹਨਾਂ ਨੇ ਇੱਥੇ ਗੋਲੀ।
ਕੀ ਲੱਗਦਾ, ਕੋਈ ਪੁਰਾਣੀ ਰੰਜਿਸ਼ ਹੈ ਜਾਂ ਫਿਰ ਕੋਈ ਲੈਣ ਦੇਣ ਹੈ, ਕੋਈ ਪ੍ਰਾਪਰਟੀ ਵਿਵਾਦ ਹੈ?
ਨਹੀਂ ਜੀ ਨਹੀਂ, ਕੋਈ ਪ੍ਰਾਪਰਟੀ ਵਿਵਾਦ ਨਹੀਂ ਹੈਗਾ ਇਹਦਾ।
ਉਹਨਾਂ ਨੂੰ ਵਿਹਲਾ ਦੀ ਘਰ
ਇਹ ਬੰਦੇ ਵਰਗਾ ਬੰਦਾ ਹੋਣਾ ਹੀ ਕੋਈ ਨਹੀਂ, ਜਿੱਦਾਂ ਇਹ ਸਾਊ ਬੰਦਾ ਨਾ, ਗੱਲ ਹੀ ਛੱਡ ਦਿਓ, ਹੱਸਣਾ ਹਾਸਾ ਮਖੌਲ ਕਰਕੇ ਇਹਨੇ ਆਉਣਾ ਜਾਣਾ, ਮਿਲ ਕੇ ਜਾਣਾ, ਤੇ ਕਦੀ ਕਿਸੇ ਨਾਲ ਇਹਦਾ ਵੈਰ ਵਿਰੋਧ ਹੈ ਹੀ ਨਹੀਂ।
ਤੇ ਕੀ ਕਾਰਨ ਰਿਹਾ ਵਾ ਜਿਹੜੀ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਇਹ ਤਾਂ ਹੁਣ ਬੰਦੇ ਫੜੇ ਜਾਣਗੇ ਤੇ ਫੇਰ ਹੀ ਸਾਰਾ ਪਤਾ ਲੱਗ ਸਕਦਾ ਜੀ।
ਕਦੀ ਪਹਿਲਾਂ ਦੇਖੀ ਕਦੀ ਇਸ ਤਰ੍ਹਾਂ ਦੇ ਬੰਦੇ ਕਦੀ?
ਨਹੀਂ ਜੀ ਨਹੀਂ, ਕੋਈ ਨਹੀਂ ਸਾਡੇ ਤਰ੍ਹਾਂ ਦਾ ਬੰਦਾ ਕੋਈ।
ਤੇ ਪਤਾ ਲੱਗਾ ਕਿ ਆਉਣ ਤੋਂ ਪਹਿਲਾਂ ਉਹਨਾਂ ਨੇ ਸਭ ਤੋਂ ਪਹਿਲਾਂ ਕੋਈ ਮਰਸੀਡੀਜ਼
ਦੂਜੀ ਚੱਲੀ ਨਹੀਂ, ਉਹਨੇ ਸਿਰ 'ਚ ਮਾਰਨ ਡਿਆ, ਉਹ ਚੱਲੀ ਨਹੀਂ, ਅੜ ਗਈ ਗੋਲੀ।
ਗੱਡੀ ਬਾਰੇ ਪੁੱਛਿਆ ਨਾ ਕਿ ਉਹਨਾਂ ਪੁੱਛਦੇ ਰਹੇ ਕਿ ਆਹ ਗੱਡੀ ਕਿੱਦਾਂ ਲਈ, ਕਿੱਦਾਂ ਕਢਵਾਈ, ਕਿੱਦਾਂ ਆਰਸੀ ਬਣਵਾਈ। ਬਸ ਇੰਨੀ ਕੁ ਗੱਲ ਹੋਈ ਆ ਤੇ ਉਹ ਜਦੋਂ ਉਹਨੇ ਚਲੋ ਸਾਡਾ ਬੰਦਾ ਥੋੜਾ ਰਹਿ ਗਿਆ ਕਿ ਉਹਨੇ ਪੁੱਛਿਆ ਨਹੀਂ ਵੀ ਇਹ ਕੌਣ ਜੇ, ਤੇ ਉਹ ਇੰਨੇ ਪੁੱਛਣ ਤੋਂ ਪਹਿਲਾਂ ਹੀ ਉਹਨਾਂ ਨੇ ਇਹਨੂੰ ਬਾਰੀ ਵੱਲ ਗਿਆ ਆ ਤੇ ਉਹਨਾਂ ਨੇ ਉੱਥੇ ਉਹਨਾਂ ਰਿਵਾਲਵਰ ਕੱਢ ਕੇ ਉਹਦੇ ਕਰਕੇ ਤੇ
ਦੂਜੀ ਉਹ ਚੰਗੇ ਵੇਲੇ ਬੂਹਾ ਬੰਦ ਕਰ ਲਿਆ।
ਕਿੰਨੇ ਫਾਇਰ ਹੋਏ ਆ ਤੇ ਕਿੰਨੇ ਸੁਖਚੈਨ ਦੇ ਲੱਗੇ ਆ ਇਸ ਵੇਲੇ?
ਚਾਰ ਫਾਇਰ ਕੀਤੇ ਇਹਨਾਂ ਨੇ ਮੇਰੇ ਹਿਸਾਬ ਨਾਲ ਤੇ ਦੋ ਇਹਦੇ ਲੱਗੇ ਆ ਜੀ।
ਉਹ ਅੜ ਗਈ ਵੇ, ਪਿਸਟਲ ਅੜ ਗਈ, ਸਿਰ 'ਚ ਲੱਗਾ ਸੀ ਮਾਰਨ ਐਂ ਚੋ।
ਖੋਲ ਬਰਾਮਦ ਹੋਏ
ਉੱਥੇ ਨਾ ਤਿੰਨ ਹੋਏ, ਤਿੰਨ।
ਲੈ ਗਿਆ ਸਰਦਾਰ ਖਿੱਚ ਕੇ ਬਾਹਰ।
ਤੇ ਕੀ ਸਮਝਦੇ ਹੋ ਇਸ ਤਰ੍ਹਾਂ ਦੀ ਕਾਨੂੰਨ ਵਿਵਸਥਾ ਨੂੰ, ਕਿਉਂਕਿ ਲਗਾਤਾਰ ਅੰਮ੍ਰਿਤਸਰ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਕਾਫੀ ਖਰਾਬ ਨਜ਼ਰ ਆ ਰਹੀ ਹੈ?
ਬਹੁਤ ਹੀ ਮਾੜੇ ਹਾਲਾਤ ਹੈ ਜੀ। ਸਮਝ ਨਹੀਂ ਆਉਂਦੀ ਕਿ ਬੰਦਾ ਆਪਣੇ ਇੱਥੇ ਬੱਚਿਆਂ ਨੂੰ ਹੁਣ ਰੱਖੇ ਜਾਂ ਨਾ ਰੱਖੇ। ਹੁਣ ਤੇ ਬੱਚਾ ਜੰਮਦਾ ਤੇ ਕਹਿੰਦੇ ਕਿ ਉਹਨੂੰ ਬੱਚੇ ਨੂੰ ਬਾਹਰ ਭੇਜ ਦਿਓ, ਚਲੋ ਉੱਥੇ ਸੇਫ ਤੇ ਰਹੂਗਾ। ਆਹ ਹੁਣ ਜਾਣ ਤੋਂ ਤਾਂ ਬੱਚਾ ਬਾਜੂ ਆਪਣੀ ਕਰਕੇ ਖਾ ਲੂਗਾ, ਜੋ ਵੀ ਹੋਊਗਾ ਆਪਣੀ ਕਰਕੇ ਖਾ ਲੂ। ਇੱਥੋਂ ਹੁਣ ਜਿਹੜਾ ਵੀ ਆ ਰੋਣਾ ਪਿੱਟਣਾ, ਉੱਥੇ ਤੇ ਬੰਦਾ ਬਾਜੂ।
ਇੱਥੇ ਹੁਣ ਪੁਲਿਸ ਤੁਹਾਨੂੰ ਕੀ ਕਹਿ ਰਹੀ, ਕੀ ਆਸ਼ਵਾਸਨ ਦਵਾ ਰਹੀ ਪਰਿਵਾਰ ਨੂੰ?
ਪੁਲਿਸ ਤੇ ਕਹਿ ਰਹੀ ਹੈ ਜੀ ਅਸੀਂ ਆਪਣੀ ਭੱਜ ਨੱਠ ਕਰ ਰਹੇ ਹਾਂ ਤੇ ਪਰ ਹਜੇ ਤੱਕ ਕੋਈ ਰਿਜ਼ਲਟ ਨਹੀਂ ਨਿਕਲਿਆ ਜੀ।
ਤੇ ਕੀ ਸਮਝਦੇ ਹੋ, ਤੁਹਾਨੂੰ ਹੁਣ ਤੱਕ ਕਿਸੇ ਵੱਡੇ ਅਧਿਕਾਰੀ ਨੇ, ਵਿਧਾਇਕ ਨੇ ਇਸ ਬਾਰੇ ਕੋਈ ਜਾਣਕਾਰੀ ਲਈ ਹੈ ਤੁਹਾਡੇ ਕੋਲ ਕਿ ਤੁਹਾਡੇ ਪਰਿਵਾਰ ਦੇ ਮੈਂਬਰ ਦੀ ਕਿਸ ਤਰ੍ਹਾਂ ਦੀ ਹਾਲਤ ਹੈ?
ਨਹੀਂ ਜੀ, ਕੋਈ ਵੀ ਕਿਸੇ ਵਿਧਾਇਕ ਨਹੀਂ, ਕਿਸੇ ਵੱਡੇ ਅਫਸਰ ਨੇ ਆਣ ਕੇ ਕੋਈ ਅਜੇ ਗੱਲਬਾਤ ਨਹੀਂ।
ਤੇ ਕਿੱਡਾ ਕੁ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਕਿਉਂਕਿ ਲਗਾਤਾਰ ਅੰਮ੍ਰਿਤਸਰ ਦੇ ਵਿੱਚ ਵਾਰਦਾਤਾਂ ਹੋ ਰਹੀਆਂ ਨੇ। ਕੱਲ੍ਹ ਵੀ ਇੱਕ ਔਰਤ ਦੀ ਗੋਲੀ ਮਾਰ ਕੇ ਵੀ ਹੱਤਿਆ ਕਰ ਦਿੱਤੀ, ਅੱਜ ਵੀ ਤੁਹਾਡੇ ਘਰ ਜਿਹੜਾ ਹਮਲਾ ਹੋਇਆ, ਗੋਲੀਬਾਰੀ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹ ਬੜਾ ਤਗੜਾ ਚਿੰਤਾ ਦਾ ਵਿਸ਼ਾ ਹੈ ਜੀ। ਇਹ ਤਾਂ ਪਤਾ ਹੀ ਨਹੀਂ ਹੁਣ ਕਿ ਘਰੋਂ ਬੰਦਾ ਨਿਕਲਦਾ ਆ ਕਿ ਘਰ ਵੜਨਾ ਸੇਫ ਜਾਂ ਨਹੀਂ ਵੜਨਾ, ਜਿਹੋ ਜਿਹੇ ਹਾਲਾਤ ਬਣ ਗਏ। ਇਹਦੇ ਬਹੁਤ ਹੀ ਮਾੜੇ ਹਾਲਾਤ ਆ। ਇਹਦੇ ਵਾਸਤੇ ਸਰਕਾਰਾਂ ਨੂੰ ਕੋਈ ਕਰਨਾ ਚਾਹੀਦਾ, ਪਰ ਸਰਕਾਰਾਂ ਕਰਦੀਆਂ ਨਹੀਂ ਕੁਝ ਵੀ।
ਤੇ ਬਿਲਕੁਲ ਸਰਕਾਰਾਂ ਨੂੰ ਕੁਝ ਕਰਨਾ ਚਾਹੀਦਾ, ਕਿਉਂਕਿ ਲਾਅ ਐਂਡ ਆਰਡਰ ਦੀ ਸਥਿਤੀ ਇਸ ਵੇਲੇ ਕਾਫੀ ਖਰਾਬ ਹੈ। ਤੇ ਸਾਡੇ ਨਾਲ ਪਰਿਵਾਰਕ ਮੈਂਬਰ ਵੀ ਹੋਰ ਜੁੜੇ ਨੇ, ਉਹਨਾਂ ਦਾ ਕੀ ਕਹਿਣਾ ਹੈ? ਭਾਜੀ, ਕੀ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ।
ਕੀ ਕਹਿਣਾ ਚਾਹੋਗੇ ਇਸ ਘਟਨਾ ਨੂੰ ਲੈ ਕੇ?
ਭਾਜੀ, ਇਹ ਬੜੀ ਦੁਖਦਾਈ ਘਟਨਾ ਹੋਈ ਹੈ, ਕਿਉਂਕਿ ਜੇ ਕੋਈ ਪਰਿਵਾਰ ਇੱਥੇ ਆ ਕੇ ਕਹਿ ਰਹੀ, ਮਾਨ ਸਰਕਾਰ ਕਹਿ ਰਹੀ ਹੈ ਕਿ ਇੱਥੇ ਨਾ ਅਸੀਂ NRI ਨੂੰ ਸਾਰਿਆਂ ਨੂੰ ਬੁਲਾ ਕੇ ਇੱਥੇ ਲਿਆਣੇ ਆ ਨਾ, ਗੋਰਿਆਂ ਨੂੰ ਵੀ ਇੱਥੇ ਲੈ ਕੇ ਆਣੇ। ਉਹ ਗੋਰਿਆਂ ਨੂੰ ਤੁਸੀਂ ਆਪਣਿਆਂ ਨੂੰ ਸੰਭਾਲ ਲਓ, ਗੋਰਿਆਂ ਨੂੰ ਤੁਸੀਂ ਇੱਥੇ ਕੀ ਲੈ ਕੇ ਆਣਾ? ਦੇਖੋ, ਘਰ ਉਹ ਇੱਕ ਮਹੀਨਾ ਹੋਇਆ ਇਹਨੂੰ ਹਨਾ, ਉਹ ਕੱਲ ਹੋਟਲ ਦੀ, ਉਹਨੇ 3 ਦਿਨ ਹੋ ਗਏ ਹੋਟਲ ਦੀ ਕਿਸੇ ਦੀ ਗੱਲਬਾਤ ਕਰਨ ਦੇ, ਬਿਜ਼ਨਸ ਖੋਲ੍ਹਣਾ ਵੀ ਚੱਲ ਮੈਂ 2-4 ਕਰੋੜ ਜਿਹੜਾ ਬਾਹਰੋਂ ਲਿਆ ਕੇ ਇੱਥੇ ਲਾਣਾ ਤੇ ਆਪਣਾ ਬਿਜ਼ਨਸ ਖੋਲ ਰਿਹਾ ਨਾ, ਤੇ ਉਹਦੇ ਨਾਲ ਹੀ ਇਹ ਉਹਨੇ ਤੀਸਰੇ ਦਿਨ ਜਾ ਕੇ ਤੇ ਬੰਦੇ ਤੇ ਗੋਲੀਆਂ ਚੱਲ ਜਾਂਦੀਆਂ। ਅਚਨਚੇਤ ਘਰ ਆਏ ਆ ਬੰਦੇ, ਬਹਾਨੇ ਦੇ ਨਾਲ ਉਹਨੂੰ ਗੱਲਬਾਤ ਪੁੱਛ ਰਹੇ, ਗਨ ਪੁਆਇੰਟ ਤੇ ਅੰਦਰ ਲੈ ਗਏ ਆ। ਬੱਚੇ ਨਿੱਕੇ ਨਿੱਕੇ, ਤੁਸੀਂ ਵੀਡੀਓ ਵੇਖੀ ਹੋਣੀ ਆ, ਨਿੱਕੇ ਨਿੱਕੇ ਬੱਚੇ ਹੱਥ ਜੋੜਨ ਦੇ ਆ। ਇੰਨਾ ਤਰਸ ਫਿਰ ਆ ਹੀ ਜਾਂਦਾ ਵੀ ਬੱਚੇ ਹੱਥ ਜੋੜਨ ਦੇ ਆ ਨਾ। ਇਹਨਾਂ ਨੇ ਨਹੀਂ ਤਰਸ ਕੀਤਾ ਕਿਸੇ ਨੇ ਵੀ, ਪਰ ਉਹ ਚਲੋ ਉਹਨਾਂ ਦੇ ਤਾਂ ਦਿਲ ਹੀ ਨਹੀਂ ਹੁੰਦਾ, ਪਰ ਸਰਕਾਰ ਨੂੰ ਚਾਹੀਦਾ ਨਾ, ਜਾਂ ਕੋਈ ਸਵੇਰ ਦਾ ਇੱਥੇ ਪੁੱਛ ਲਓ ਵੀ ਕਿੰਨੀ ਪੁਲਿਸ ਜਾਂ SP ਜਾਂ ਕੋਈ CP ਆਇਆ ਇੱਥੇ? ਕੋਈ ਨਹੀਂ ਵੜਿਆ, ਨਾ ਕੋਈ ਵਿਧਾਇਕ ਵੜਿਆ, ਨਾ ਕੋਈ ਕੁਝ ਵੜਿਆ। ਸਾਡੇ ਹਲਕਾ MLA madam Jeevan Jot Kaur ਦਾ ਆਇਆ, ਉਹ ਨਹੀਂ ਵੜੇ ਆ ਕੇ ਨਾ ਸਵੇਰ ਦੇ। ਮੈਂ ਪ੍ਰਧਾਨ ਰਿਹਾ, ਹਜੇ ਵੀ ਪ੍ਰਧਾਨ ਹੈ ਉੱਥੇ ਪਿੰਡ ਦਾ ਆਮ ਆਦਮੀ ਪਾਰਟੀ ਵੱਲੋਂ, ਪਰ ਉਹਨਾਂ ਨੇ ਸਾਨੂੰ ਕਾਲ ਕਰਕੇ ਨਹੀਂ ਪੁੱਛੀ ਕਿ ਭਾਈ ਸਾਹਿਬ ਤੁਹਾਡੇ ਇਲਾਕੇ ਦੇ ਵਿੱਚ ਕੀ ਗੱਲ ਹੋ ਗਈ ਆ, ਕਿਦਾਂ ਬਚਾਅ ਹੈ ਜਾਂ ਨਹੀਂ ਬਚਾਅ ਹੈ, ਕੋਈ ਚੀਜ਼ ਦੀ ਲੋੜ ਤਾਂ ਨਹੀਂ ਹੈ ਤੁਹਾਨੂੰ, ਕੋਈ ਚੀਜ਼ ਨਹੀਂ, ਮਤਲਬ ਹੀ ਨਹੀਂ ਕੋਈ ਬਣਦਾ ਲਾ, ਕੋਈ ਨਹੀਂ ਹੈਗਾ ਨਾ ਕਿਤੇ। ਕਹਿੰਦੇ 1100 ਅਸੀਂ ਕੈਮਰਾ ਲਾ ਦਿੱਤਾ, ਉਹ ਕੈਮਰਾ ਲਾ ਕੇ ਨਾ ਪੁਲਿਸ ਵਾਲਿਆਂ ਨੂੰ ਅੱਗੇ ਖਿਲਾਰੇ ਹੁੰਦੇ, ਚਲਾਨ ਕਰੀ ਜੋ ਪੈਸੇ ਉਹ ਜਿਹੜੇ ਪਏ ਆ ਨਾ ਆਪ ਕਰਜ਼ਾਈ ਹੋਈ ਜਾਂਦੇ ਆ। ਇਹ ਜਿਹੜਾ ਉਦਾਂ ਹੀ ਵੰਡ ਵੰਡ ਕੇ ਪੈਸਾ ਉਹ ਪੇ ਆ ਨਾ ਜਿਹੜੀ ਪੁਲਿਸ ਵਾਲੇ ਦੀ ਇੱਥੋਂ ਚਲਾਣਾ ਤੇ ਦੁਨੀਆ ਦੀ ਜੇਬ ਦੇ ਵਿੱਚੋਂ ਕੱਢਣੀ ਆ, ਹੋਰ ਇਹਨਾਂ ਨੂੰ ਕੋਈ ਮਤਲਬ ਨਹੀਂ ਕੋਈ ਕਿੱਦਾਂ ਮਾਰਦਾ ਕਿੱਦਾਂ ਨਹੀਂ ਮਾਰਦਾ। ਅਜੇ ਉਹਦੀ ਹਾਲਤ ਵਿਚਾਰੇ ਦੀ ਪਤਾ ਨਹੀਂ ਕਿੱਦਾਂ, ਹਜੇ ਮੂੰਹ ਦੇ ਵਿੱਚ ਗੋਲੀ ਆ, ਪੱਟ ਦੇ ਵਿੱਚ ਗੋਲੀ ਆ, ਤੇ ਉਹ ਪਤਾ ਨਹੀਂ ਕਿੱਦਾਂ ਬਚਦਾ। ਉਹ ਤੇ ਕਿਸਮਤ ਤੇ ਚੰਗੀ ਹੈ ਕਿ ਜਾਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ। ਉਹਦੀ ਕਿਸਮਤ ਚੰਗੀ ਕਿ ਉਹ ਪਿਸਟਲ ਦੋਨੋਂ ਹੀ ਅੜ ਗਏ। ਉਹਨਾਂ ਕੋਲ ਮਾੜੇ ਪਿਸਟਲ ਹੋਣਗੇ ਜਾਂ ਗੈਂਗਸਟਰ ਮਾੜੇ ਹੋਣਗੇ ਜਾਂ ਕੌਣ ਹੈ ਕੌਣ ਹੈ ਜਾਂ ਕਿੱਦਾਂ ਬੰਦੇ ਭੇਜੇ, ਆਪਾਂ ਇਸ ਬਾਰੇ ਨਹੀਂ ਅਜੇ ਗੱਲ ਕਹਿ ਸਕਦੇ। ਪਰ ਪੁਲਿਸ ਨੂੰ ਚਾਹੀਦਾ ਜਲਦੀ ਤੋਂ ਜਲਦੀ ਸਾਨੂੰ ਸ਼ਾਮਾਂ ਤੱਕ ਰਿਜ਼ਲਟ ਮਿਲਣਾ ਚਾਹੀਦਾ। ਨਾ ਕੱਲ ਨੂੰ ਮਿਲਿਆ, ਅਸੀਂ ਪੂਰਾ ਦਬੁਰਜੀ ਚੱਕਾ ਜਾਮ ਕਰ ਦੇਣਾ ਸਾਰਾ, ਭਾਵੇਂ ਕੁਛ ਹੋਵੇ। DC ਵੀ ਸੁਣ ਰਿਹਾ, ਸਾਰੇ ਤੁਹਾਡੇ ਮਾਧਿਅਮ ਰਾਹੀਂ ਦੱਸ ਰਿਹਾ ਕਿ ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਕੱਲ ਨੂੰ ਜੇ ਨਾ ਕੱਲ ਤੱਕ ਬੰਦੇ ਫੜੇ ਗਏ ਤੇ ਅਸੀਂ ਦਬੁਰਜੀ ਪਿੰਡ ਪੂਰਾ ਜਾਮ ਲਾ ਦੇਣਾ, ਭਾਵੇਂ ਕੁਛ ਹੋ ਜਾਵੇ, ਕੋਈ ਵੀ ਸਾਨੂੰ ਸਜ਼ਾ ਦੇਣ, ਜੋ ਮਰਜ਼ੀ ਸਾਨੂੰ ਬੱਸਾਂ 'ਚ ਭਰ ਕੇ ਲੈ ਜਾਣ ਲੈ ਜਾਣ, ਪਰ ਸਾਡੇ ਨਾਲ ਧੱਕਾ ਹੋਇਆ, ਅਸੀਂ ਇਹਦਾ ਰਿਜ਼ਲਟ ਚਾਹੀਦਾ ਸਾਨੂੰ ਕੱਲ ਤੱਕ ਚਾਹੀਦਾ। ਮੈਡਮ ਭਾਵੇਂ ਦਾ ਦਫ਼ਤਰ ਧਰਨੇ ਕੇ ਘੇਰਨੇ ਪੈਣ, ਭਾਵੇਂ ਭਗਵੰਤ ਮਾਨ ਦੇ ਘੇਰਨੇ ਪੈਣ, ਅਸੀਂ ਘੇਰਾਂਗੇ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ।
ਤਾਂ ਬਿਲਕੁਲ ਇਹ ਸੀ ਪਰਿਵਾਰ ਦੇ ਉਹ ਮੈਂਬਰ ਜਿਹੜੇ ਆਪਣੇ ਪਰਿਵਾਰ ਦੇ ਮੈਂਬਰ ਨੂੰ ਲੈ ਕੇ ਹਸਪਤਾਲ ਪਹੁੰਚੇ ਸੀ ਤੇ ਚਿੰਤਾਜਨਕ ਹੈ, ਚਿੰਤਾ ਦੇ ਵਿੱਚ ਡੁੱਬੇ ਹੋਏ ਨੇ ਕਿ ਉਹਨਾਂ ਦੇ ਪਰਿਵਾਰ ਦੇ ਮੈਂਬਰ ਦੀ ਹਾਲਤ ਜਲਦੀ ਸੁਧਰੇ। ਅਗਰ ਪ੍ਰਸ਼ਾਸਨ ਨੇ ਜਿਹੜੇ ਹਮਲਾਵਰ ਹੈ ਉਹਨਾਂ ਤੇ ਕੋਈ ਕਾਰਵਾਈ ਨਾ ਕੀਤੀ ਜਾਂ ਫਿਰ ਉਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਤੇ ਉਹ ਅੰਮ੍ਰਿਤਸਰ ਦਾ ਮੇਨ GT road highway ਚੱਕਾ ਜਾਮ ਕਰਨਗੇ। ਕੈਮਰਾਮੈਨ ਭਾਰਤ ਦੇ ਨਾਲ ਧਿਆਨ ਚੰਦ, MH1 prime.